ਨੋਟਬੰਦੀ ਦੇ ਬੱਤੀਵੇਂ ਦਿਨ ਕੈਸ਼ ਦੀ ਕਿੱਲਤ ਤੁਹਾਨੂੰ ਸਤਾ ਰਹੀ ਹੈ, ਪਰ ਹੁਣ ਅਗਲੇ ਤਿੰਨ ਦਿਨਾਂ ਤੱਕ ਵੀ ਤੁਹਾਨੂੰ ਇਸ ਪਰੇਸ਼ਾਨੀ ਤੋਂ ਗੁਜ਼ਰਨਾ ਪਏਗਾ, ਕਿਉਂਕਿ ਬੈਂਕਾਂ ਵਿੱਚ ਸ਼ਨੀਵਾਰ ਤੋਂ ਸੋਮਵਾਰ ਤੱਕ ਛੁੱਟੀਆਂ ਨੇ। ਬੈਂਕਾਂ ਨੂੰ ਡਰ ਸਤਾ ਰਿਹਾ ਕਿ ਤਿੰਨ ਦਿਨਾਂ ਬਾਅਦ ਜਦੋਂ ਬ੍ਰਾਂਚ ਖੁੱਲ੍ਹਣਗੇ ਤਾਂ ਫਿਰ ਭਾਰੀ ਭੀੜ ਹੋਏਗੀ। ਜ਼ਿਆਦਾਤਰ ਥਾਵਾਂ ਤੇ ਨੋਟਬੰਦੀ ਦੇ ਇੱਕ ਮਹੀਨੇ ਬਾਅਦ ਵੀ ਕੈਸ਼ ਦੀ ਦਿੱਕਤ ਬਰਕਰਾਰ ਹੈ। ਨਾ ਤਾਂ ਲੋਕ ਬੈਂਕਾਂ ਤੋਂ ਪੈਸੇ ਕੱਢ ਪਾ ਰਹੇ ਨੇ, ਨਾ ਹੀ ਏਟੀਐਮ ਵਿੱਚ ਪੈਸੇ ਨੇ। ਇਸ ਹਾਲਾਤ 'ਚ ਸਰਕਾਰ ਅਤੇ ਰਿਜ਼ਰਵ ਬੈਂਕ ਭਾਵੇਂ ਵਾਧੂ ਕੈਸ਼ ਹੋਣ ਦੀ ਗੱਲ ਕਹਿ ਰਿਹਾ ਹੋਵੇ, ਪਰ ਹਕੀਕਤ ਕੁਝ ਹੋਰ ਹੀ ਹੈ। ਇਸੇ ਵਿਚਾਲੇ ਤਿੰਨ ਦਿਨਾਂ ਦੀ ਸਰਕਾਰੀ ਛੁੱਟੀ ਵੀ ਲੋਕਾਂ ਲਈ ਵੱਡੀ ਪਰੇਸ਼ਾਨੀ ਬਣ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਬੈਂਕ ਹਰ ਮਹੀਨੇ ਦੇ ਦੂਜੇ ਸ਼ਨੀਵਾਰ ਨੂੰ ਬੰਦ ਰਹਿੰਦੇ ਨੇ, ਐਤਵਾਰ ਨੂੰ ਛੁੱਟੀ ਰਹਿੰਦੀ ਹੈ। ਉੱਥੇ ਹੀ ਇਸ ਸੋਮਵਾਰ ਨੂੰ ਈਦ ਏ ਮਿਲਾਦੁਨਬੀ ਦੀ ਸਰਕਾਰੀ ਛੁੱਟੀ ਹੈ। ਅਜਿਹੇ 'ਚ ਨੋਟਬੰਦੀ ਦੇ ਮਾਰ ਝੱਲ ਰਿਹਾ ਦੇਸ਼ ਫਿਰ ਪਰੇਸ਼ਾਨੀ 'ਚ ਆ ਸਕਦਾ ਹੈ।